ਆਫ ਸੀਜ਼ਨ ਦੇ ਵਿੱਚ ਬਾਈ ਜੀ ਤੁਹਾਨੂੰ 70 ਤੋਂ 75 ਹਜ਼ਾਰ ਰੁਪਏ ਦਾ ਸਿੱਧਾ ਸਿੱਧਾ ਫਾਇਦਾ ਕਰ। ਸੀਜ਼ਨ ਵਾਲਾ ਰੇਟ ਬੋਲੀਏ ਬਾਈ ਇਹ ਤੇ।
ਫਿਰ 6.5 ਲੱਖ ਰੁਪਈਆ ਪ੍ਰਾਈਜ਼ ਆ ਜੀ ਇਹਦਾ।
6.5 ਲੱਖ ਰੁਪਇਆ।
ਹਾਂਜੀ, 1 ਲੱਖ ਰੁਪਈਆ ਡਿਸਕਾਊਂਟ ਚੱਲ ਰਿਹਾ ਜੀ ਇਸ ਟਾਈਮ।
ਠੀਕ ਹੈ। ਲਓ ਮਿੱਤਰੋ, ਆਹ ਮਸ਼ੀਨ ਤੇ ਤੁਹਾਨੂੰ 1 ਲੱਖ ਰੁਪਏ ਦਾ ਸਿੱਧਾ ਸਿੱਧਾ ਫਾਇਦਾ ਮਿਲੂਗਾ।
10,000 ਰੁਪਈਆ ਡਿਸਕਾਊਂਟ ਹੈ ਜੀ ਇਸ ਦੇ ਜੀ।
9 ਮਾਡਲ ਦੇ ਰੇਟ 'ਚ 15 ਮਾਡਲ।
15 ਮਾਡਲ ਜੀ।
ਠੀਕ ਹੈ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਪਹੁੰਚੇ ਮੌੜ ਕੰਬਾਈਨ ਸੇਲ ਪਰਚੇਜ ਤੇ ਹੰਡਿਆਏ ਤੇ ਬਾਈ ਲਖਵੀਰ ਲੱਖੀ ਆਪਣੇ ਨਾਲ ਹੋਊਗਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਸਸਤੇ ਭਾਅ ਦੀਆਂ ਕੰਬਾਈਨਾਂ ਹੁੰਦੀਆਂ ਨੇ ਬਾਈ ਕੋਲੇ। ਆਫ ਸੀਜ਼ਨ ਦੇ ਵਿੱਚ ਵੀ ਬਾਈ ਸੇਲ ਕਰ ਰਿਹਾ ਹੈਗਾ ਕੰਬਾਈਨਾਂ ਦੀ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ, ਸਸਤੀਆਂ ਕੰਬਾਈਨਾਂ ਦੇ ਰਿਹਾ ਜਾਂ ਮਹਿੰਗੀਆਂ। ਤੇ ਅੱਜ ਬਾਈ ਨਾਲ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਲੱਖੀ।
ਸਤਿ ਸ਼੍ਰੀ ਅਕਾਲ ਭਰਾ ਜੀ, ਬੱਬੂ ਜੀ, ਕੀ ਹਾਲ ਨੇ?
ਵਧੀਆ ਬਾਈ ਜੀ, ਤੁਸੀਂ ਸੁਣਾਓ ਜੀ।
ਸਾਰੇ ਭੈਣ ਔਰ ਭਰਾਵਾਂ ਨੂੰ, ਸੱਜਣਾਂ ਨੂੰ ਸਤਿ ਸ੍ਰੀ ਅਕਾਲ।
ਠੀਕ ਹੈ ਬਾਈ ਜੀ, ਤੇ ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦਈਏ ਬਾਈ ਜੀ ਆਪਾਂ।
ਇਹ ਆਪਣਾ ਜੀ ਮੌੜ ਕੋਠੇ ਹੰਡਿਆਇਆ ਚੌਂਕ ਤੋਂ ਚੜ੍ਹਦੇ ਵਾਲੇ ਪਾਸੇ ਸੰਗਰੂਰ ਰੋਡ ਤੇ 1 ਕਿਲੋਮੀਟਰ ਕੋਠੇ ਮੌੜਾਂ ਦੇ ਮੌੜ ਕੰਬਾਈਨ ਸੇਲ ਦਾ ਵੱਡੇ ਰੋਡ ਤੇ ਬੋਰਡ ਲੱਗਿਆ ਹੋਇਆ ਜੀ ਆਪਣਾ।
ਠੀਕ ਹੈ ਜੀ।
ਹਾਂ, ਕਿਸੇ ਨੂੰ ਵੀ ਆਉਣ ਜਾਣ 'ਚ ਪਰੇਸ਼ਾਨੀ ਨਾ ਹੋਵੇ।
ਠੀਕ ਹੈ ਜੀ।
ਤੇ ਇਸ ਕਰਕੇ ਉੱਥੋਂ ਸਿਰਫ ਹੰਡਿਆਇਆ ਚੌਂਕ ਤੋਂ 1 ਕਿਲੋਮੀਟਰ ਤੇ ਆਪਾਂ ਖੜੇ ਹਾਂ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਜਿਵੇਂ ਮੈਂ ਕਿਹਾ ਬਾਈ ਜੀ ਵੀ ਆਫ ਸੀਜ਼ਨ ਦੇ ਵਿੱਚ ਵੀ ਤੁਸੀਂ ਕੰਬਾਈਨਾਂ ਸੇਲ ਕਰ ਰਹੇ ਹੋ, ਕੀ ਰੀਜ਼ਨ ਹੈ ਬਾਈ ਜੀ?
ਇਹ ਸਾਰੇ ਸੱਜਣਾਂ ਦਾ ਮੋਹ ਪ੍ਰੇਮ ਹੈ ਜੀ।
ਠੀਕ ਹੈ ਜੀ।
ਮੰਨ ਲਓ ਬਾਕੀ ਆਪਣੇ ਕੋਲੇ ਆਫ ਸੀਜ਼ਨ ਦੇ ਹਿਸਾਬ ਨਾਲ ਆਫ ਸੀਜ਼ਨ ਦੇ ਰੇਟ ਹੁੰਦੇ ਆ ਜੀ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਜੇ ਆਫ ਸੀਜ਼ਨ ਆ ਤਾਂ ਰੇਟ ਸੀਜ਼ਨ ਵਾਲੇ ਹੋਣਗੇ। ਹੁਣ ਆਪਾਂ ਪਹਿਲਾਂ ਵੀਡੀਓ ਪਾਈ ਸੀ, ਪ੍ਰੀਤ ਕੰਬਾਈਨ ਸੀ, ਦੋ ਸਟੈਂਡਰਡਾਂ ਦੀ ਪਾਈ ਸੀ, 9 ਤੇ 10 ਮਾਡਲ ਦੀ।
ਠੀਕ ਹੈ। ਠੀਕ ਹੈ।
ਉਹ ਸਾਰੀਆਂ ਸੇਲ ਹੋ ਗਈਆਂ, ਚਾਰ ਮਸ਼ੀਨਾਂ ਦੀ ਆਪਾਂ ਵੀਡੀਓ ਪਾਈ ਸੀ।
ਠੀਕ ਹੈ। ਜਿਹੜੀ ਆਖਰੀ
ਇਹ ਮਸ਼ੀਨ ਰਹਿੰਦੀ ਹੈ ਜੀ ਉਹ ਪੰਜਾਂ ਮਸ਼ੀਨਾਂ ਚੋਂ ਇੱਕ ਮਸ਼ੀਨ ਇਕੱਲੀ।
ਠੀਕ।
ਤੇ ਹੁਣ ਆਪਣੇ ਕੋਲੇ ਅੱਜ ਜੀ ਨਵੀਆਂ ਮਸ਼ੀਨਾਂ ਆਈਆਂ ਨੇ tractor ਵਾਲੀਆਂ ਤਿੰਨ।
ਠੀਕ ਹੈ ਬਾਈ। ਠੀਕ ਹੈ ਜੀ।
ਤੇ ਦੋ ਆਉਣੀਆਂ ਨੇ ਜੀ, ਪੰਜ ਮਸ਼ੀਨਾਂ tractor ਵਾਲੀਆਂ ਨੇ ਤੇ ਇੱਕ ਆਪਣੇ ਕੋਲੇ ਸੁਰਿੰਦਰਾ ਮਸ਼ੀਨ ਆ ਜੀ।
ਠੀਕ ਹੈ ਜੀ।
9 ਮਾਡਲ ਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਾਂਜੀ।
ਕਿੰਨੇ ਦਾ ਪਿਆਰ ਮਿਲ ਰਿਹਾ ਬਾਈ ਜੀ? ਮੈਂ ਇੱਕ ਗੱਲ ਹੋਰ ਕਹਿਣਾ ਚਾਹਣਾ ਬਾਈ, ਠੀਕ ਆ, ਸੀਜ਼ਨ ਦੇ ਵਿੱਚ ਖਰੀਦਿਓ ਨਾ ਖਰੀਦਿਓ ਕੰਬਾਈਨ, ਪਹਿਲਾਂ ਜ਼ਰੂਰ ਖਰੀਦ ਲਿਓ।
ਪੂਰਾ।
ਸਹੀ ਗੱਲ ਹੈ ਬਾਈ।
ਉਹਦੇ 'ਚ ਜੀ ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਕਿਉਂਕਿ ਜਿਹੜੀਆਂ ਮਸ਼ੀਨਾਂ ਜੀ ਸੀਜ਼ਨ ਤੋਂ ਪਹਿਲਾਂ ਆਪਣਾ 3,30,000 ਰੇਟ ਸਟੈਂਡਰਡ ਮਸ਼ੀਨ ਦਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸੇ, ਇਸ ਵਾਰ ਵੀ ਜਾਣ ਕੇ ਬਹੁਤ ਖੁਸ਼ੀ ਹੋਊਗੀ ਕਿ ਉਹ ਮਸ਼ੀਨ ਦਾ ਰੇਟ ਆਪਣਾ 2,60,000 ਰੁਪਈਆ ਰਹਿ ਗਿਆ ਜੀ।
ਠੀਕ ਹੈ ਜੀ।
ਉਹਦੇ ਵਿੱਚੋਂ ਵੀ ਆਪਾਂ 5-4 ਹਜ਼ਾਰ ਰੁਪਈਆ ਆਪਣੀ ਵੀਡੀਓ ਵਾਲੇ ਸੱਜਣ ਮਿੱਤਰ ਨੂੰ, ਭੈਣ ਭਰਾ ਨੂੰ, ਹਰੇਕ ਨੂੰ ਮਤਲਬ ਮਾਣ ਕਰਦੇ ਆ।
ਠੀਕ ਹੈ ਜੀ। ਆਫ ਸੀਜ਼ਨ ਦੇ ਵਿੱਚ ਬਾਈ ਜੀ ਤੁਹਾਨੂੰ 70 ਤੋਂ 75 ਹਜ਼ਾਰ ਰੁਪਏ ਦਾ ਸਿੱਧਾ ਸਿੱਧਾ ਫਾਇਦਾ ਕਰ ਦੇਣਾ ਬਾਈ।
ਸਿੱਧਾ ਫਾਇਦਾ ਜੀ, ਓਨਾ ਰਕਮ ਦਾ ਵਿਆਜ ਨਹੀਂ ਬਣਦਾ ਭਰਾ ਜੀ, ਜਿੰਨਾ ਕਿ ਅਗਲੇ ਦਾ ਫਾਇਦਾ ਹੋ ਜਾਂਦਾ।
ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ।
ਚਲੋ ਮਿੱਤਰੋ, ਵੀਡੀਓ ਸਟਾਰਟ ਕਰਦੇ ਆ ਆਪਾਂ ਸੁਰਿੰਦਰਾ ਮਸ਼ੀਨ ਤੋਂ। ਦੱਸੋ ਬਾਈ ਜੀ ਇਹਦੇ ਬਾਰੇ, ਕੰਡੀਸ਼ਨ ਕਿਵੇਂ ਰਹੂ ਬਾਈ ਜੀ?
ਇਹ ਸੁਰਿੰਦਰਾ ਮਸ਼ੀਨ ਹੈ ਜੀ, 9 ਮਾਡਲ ਆ ਜੀ।
ਠੀਕ ਹੈ ਜੀ।
ਸੱਤੇ ਟਾਇਰ ਨਵੇਂ ਆ ਜੀ ਇਹਦੇ।
ਠੀਕ ਹੈ ਜੀ।
ਛੇ ਟਾਇਰ, ਸੱਤਵੀਂ ਸਟਿੱਪਣੀ, ਛੋਟੀ ਸਟਿੱਪਣੀ ਨਵੀਂ ਆ ਜੀ, ਨਵੀਆਂ ਬੈਟਰੀਆਂ ਜੀ, ਨਵੀਆਂ ਫੀਡਰ ਚੈਨਾਂ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ, ਚੈਨਾਂ ਚੂਨਾਂ ਸਾਰੀਆਂ ਭਰਾ ਜੀ ਦਿਖਾ ਦਿਓ ਕੋਲੇ ਹੋ ਕੇ।
ਠੀਕ ਹੈ ਬਾਈ ਜੀ।
ਤੇ ਹਾਂ, ਫਾਜ਼ਿਲਕਾ ਦਾ ਨੰਬਰ ਆ ਜੀ, ਪੰਜਾਬ ਨੰਬਰ ਆ, ਲੋਕਲ ਹੀ ਚੱਲੀ ਆ।
ਕੰਡੀਸ਼ਨ ਦੀ ਕੋਕਾ ਕਹਿ ਲਈਏ। PB 22 ਬਾਈ, ਫਾਜ਼ਿਲਕਾ ਦਾ ਨੰਬਰ ਆ ਨਾ ਜੀ?
ਗੇਅਰ ਐਕਸ਼ਨਾਂ ਤੋਂ ਲਾ ਆਪਣੀ ਗਰੰਟੀ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤਾਂ ਮਿੱਤਰੋ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਾਈ ਕਹਿੰਦਾ ਕੋਕਾ ਪੀਸ ਕੰਡੀਸ਼ਨ ਪਈ ਹੈਗੀ, ਟਾਇਰ ਵੀ ਕਹਾੜਿਆਂ ਵਰਗੇ ਸੱਤੇ ਦੇ ਸੱਤੇ ਹੈ ਨਾ ਬਾਈ ਜੀ?
ਸੱਤਾਂ ਦੇ ਸੱਤੇ ਟਾਇਰ ਨਵੇਂ ਆ ਜੀ ਇਹਦੇ।
ਠੀਕ ਆ ਬਾਈ ਜੀ।
ਹਾਂਜੀ, ਇਹ 2009 ਮਾਡਲ ਆ ਜੀ, ਪੰਜਾਬ ਨੰਬਰ ਆ ਜੀ।
ਤੇ ਮਾਡਲ ਹੈ ਕੀ ਸੀ ਬਾਈ ਜੀ ਇਹ? ਠੀਕ ਹੈ ਜੀ। ਕਿੰਨੇ ਇੰਚੀ ਚ ਆ ਗਈ ਬਾਈ ਜੀ ਇਹ?
ਇਹ 51 ਇੰਚੀ ਮਸ਼ੀਨ ਆ ਜੀ।
ਤੇ ਕਟਰ ਫੁੱਟ ਆ ਗਿਆ ਬਾਈ ਜੀ?
ਇਹ 14 ਫੁੱਟ ਕਟਰ ਆ ਗਿਆ ਭਰਾ ਜੀ ਇਹਦਾ।
ਠੀਕ ਹੈ। ਲੈ ਮਿੱਤਰੋ, ਕਟਰ ਕੁਟਰ ਤੁਹਾਨੂੰ ਚੈੱਕ ਕਰਵਾ ਦੇਣਗੇ, ਫਿੰਗਰਾਂ ਵਗੈਰਾ, ਰੂਲਾ ਵਗੈਰਾ।
ਕਾਟਰ ਦੀ ਚਾਦਰ ਚੂਦਰ, ਫਿੰਗਰਾਂ ਫੁੰਗਰਾਂ ਸਭ ਕੁਝ ਨਵੀਆਂ ਨੇ ਭਰਾ ਜੀ ਇਹਦੀਆਂ।
ਠੀਕ ਹੈ ਜੀ। ਲੈ ਮਿੱਤਰੋ, ਟਾਇਰ ਦਿਖਾ ਦਈਏ ਬਈ ਤੁਹਾਨੂੰ, ਜਿਵੇਂ ਆਪਾਂ ਕਹਿੰਦੇ ਸੀ ਬਾਈ ਨੇ ਨਾ, ਆਹ ਚੀਜ਼ਾਂ ਦੇਖ ਲਓ ਬਾਈ, ਆਹ ਚੀਜ਼ਾਂ ਵੀ ਹਜੇ ਤੱਕ ਪਈਆਂ ਨੇ ਇਹਦੀਆਂ।
ਬੰਬਲ ਖੜੇ ਆ ਭਰਾ ਜੀ, ਸਾਈਡਾਂ ਉੱਪਰ ਦੀ ਦਿਖਾ ਦਿਓ।
ਸਹੀ ਗੱਲ ਆ ਬਾਈ, ਦੇਖ ਸਕਦੇ ਹੋਗੇ। ਤੇ ਵਿੱਚੋਂ ਬਾਈ ਕਿਵੇਂ ਰੂ ਮਸ਼ੀਨ?
ਸਾਰੀ ਓਕੇ ਆ ਭਰਾ ਜੀ, ਸਟਾਫ ਟੂ ਵਾਕਰਾਂ ਦੀ ਸਾਰੀ ਓਕੇ ਆ ਜੀ।
ਠੀਕ ਆ ਬਾਈ ਜੀ। ਤੇ ਪ੍ਰਾਈਜ਼ ਰਹੂਗਾ ਬਾਈ ਇਹਦਾ?
ਇਹਦਾ ਪ੍ਰਾਈਸ ਜੀ 5,60,000 ਰੁਪਈਆ ਜੀ,
ਠੀਕ ਹੈ, 5 ਲੱਖ ਤੇ 60,000 ਰੁਪਏ।
60,000 ਰੁਪਈਆ ਜੀ।
ਜੇ ਸੀਜ਼ਨ ਵਾਲਾ ਰੇਟ ਬੋਲੀਏ ਬਈ ਇਹ ਤੇ?
ਫਿਰ 6.5 ਲੱਖ ਰੁਪਈਆ ਪ੍ਰਾਈਸ ਆ ਜੀ ਇਹਦਾ ਜੀ।
6.5 ਲੱਖ ਰੁਪਏ।
ਹਾਂਜੀ, 1 ਲੱਖ ਰੁਪਈਆ ਡਿਸਕਾਊਂਟ ਚੱਲ ਰਿਹਾ ਜੀ ਇਸ ਟਾਈਮ।
ਠੀਕ ਆ। ਲੈ ਮਿੱਤਰੋ, ਆਹ ਮਸ਼ੀਨ ਤੋਂ ਤੁਹਾਨੂੰ 1 ਲੱਖ ਰੁਪਏ ਦਾ ਸਿੱਧਾ ਸਿੱਧਾ ਫਾਇਦਾ ਮਿਲੂਗਾ। ਤੇ ਅਗਲੀ ਬਾਈ ਜੀ ਇਹ ਆ ਗਈ।
ਇਹ ਸਟੈਂਡਰਡ ਮਸ਼ੀਨ ਆ ਗਈ ਜੀ 2007 ਮਾਡਲ।
ਠੀਕ ਹੈ ਜੀ। ਠੀਕ ਹੈ ਜੀ। ਲੈ ਮਿੱਤਰੋ, ਸਟੈਂਡਰਡ ਵਾਲੇ ਨਾਲ ਨਾ ਬਾਈ ਲੱਖੀ ਨੇ ਹਿੱਸਾ ਹੀ ਪਾ ਰੱਖਿਆ ਹੈਗਾ ਵੀ ਜਿਹੜੀ ਮਸ਼ੀਨ ਆਉਂਦੀ ਹੈਗੀ ਸਾਨੂੰ ਦੇ ਦਿਆ ਕਰੋ। ਸਹੀ ਗੱਲ ਆ ਬਾਈ?
ਤੇ ਭਰਾ ਜੀ ਆਪਾਂ ਨੂੰ ਰਿਸਪੌਂਸ ਆ, ਇੱਕ ਤਾਂ ਇਹ ਹਰੇਕ ਭਰਾ ਦੇ ਬਜਟ 'ਚ ਆ ਜਾਂਦੀ ਹੈ ਜੀ।
ਠੀਕ ਹੈ ਜੀ।
ਤੇ ਜੇ ਕਿਸੇ ਕੋਈ ਡਰਾਈਵਰ ਭਰਾ ਆਪਣਾ ਕੋਈ ਮੰਨ ਲਓ ਹਲਕੇ ਭਾਅ ਦੀ ਮਸ਼ੀਨ ਲੈ ਕੇ ਆਪਣਾ ਕੰਮ ਚਲਾਉਣਾ ਚਾਹੁੰਦਾ ਤੇ ਉਹਦੇ ਬਜਟ 'ਚ ਆ ਜਾਂਦੀ ਹੈ ਜੀ ਸਟੈਂਡਰਡ ਮਸ਼ੀਨ।
ਠੀਕ ਹੈ ਜੀ।
ਛੋਟੇ ਭਾਅ ਵਾਲੀਆਂ ਆਪਣੇ ਕੋਲੇ ਮਸ਼ੀਨਾਂ ਹੁੰਦੀਆਂ ਨੇ, ਕਿਉਂਕਿ ਟਾਇਰਾਂ ਦੀ ਜੋੜੀ ਦਿਖਾ ਦਿਓ ਭਰਾ ਜੀ, ਟਾਇਰ ਬਿਲਕੁਲ ਨਵੇਂ ਆ ਜੀ, ਅੱਜ ਹੀ ਪਾਏ ਨੇ।
ਠੀਕ। ਟਾਇਰ ਕਿਵੇਂ ਰਹਿਣਗੇ ਬਾਈ ਜੀ? ਠੀਕ ਹੈ ਜੀ। ਪਹਿਲਾਂ ਵੀ ਬਾਈ ਨਵੇਂ ਦਿੰਦਾ ਸੀ ਬਾਈ ਲੱਖੀ ਕਹਿੰਦਾ ਟਾਇਰ। ਠੀਕ ਹੈ ਬਾਈ ਜੀ, ਜਿਹੜੀਆਂ ਮਸ਼ੀਨਾਂ ਅੱਗੇ ਵੀ ਸੇਲ ਕਰਨੇ।
ਤੇ ਜਿੰਨੇ ਵੀਡੀਓ 'ਚ ਕੰਬਾਈਨਾਂ ਆਉਣਗੀਆਂ ਜੀ, ਤਾਂ ਸਾਰੀਆਂ ਕੰਬਾਈਨਾਂ ਦੇ ਹਜੇ ਆਹ ਮਸ਼ੀਨ ਰੈਡੀ ਹੋਊਗੀ ਜੀ, ਧੋ ਧਾ ਕੇ ਟਾਇਰ ਟੂਰ ਪਾ ਕੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜੀ ਮਸ਼ੀਨ ਆ ਅਗਲੀਆਂ ਨੇ ਉਹਨਾਂ ਦੇ ਟਾਇਰ ਵੀ ਤੁਹਾਨੂੰ ਸਾਰੀਆਂ ਦੇ ਨਵੇਂ ਮਿਲਣੇ ਆ।
ਨਵੇਂ ਮਿਲਣਗੇ। ਠੀਕ ਹੈ ਜੀ। ਇਹ ਮਾਡਲ ਹੈਗੀ ਆ ਬਾਈ ਜੀ?
ਇਹ 2007 ਮਾਡਲ ਆ ਜੀ।
ਠੀਕ ਹੈ ਬਾਈ ਜੀ। ਚਾਈਨਾ ਚੂਨਾ?
ਚਾਈਨਾ ਚੂਨਾ ਸਾਰੀਆਂ ਓਕੇ ਆ ਜੀ ਇਹਦੀਆਂ।
ਠੀਕ ਹੈ। ਫੀਡਰ ਵਗੈਰਾ ਬਾਈ ਜੀ?
ਇਹ ਸਭ ਨੂੰ ਵੱਡੀ ਖੁਸ਼ੀ ਦੀ ਗੱਲ ਇਹ ਹੈ ਜੀ ਇਹਦੇ ਚ ਇਹ ਪਹਿਲੇ ਘਰੋਂ ਮਸ਼ੀਨ ਆਈ ਹੈ ਜੀ, ਪਹਿਲੇ ਘਰੋਂ ਨਵੀਂ ਲੈਤੀ ਆ।
ਠੀਕ ਹੈ ਜੀ, ਪਹਿਲੇ ਘਰੋਂ।
ਆਹ ਆਊਟਰ ਊਟਰ ਪੈਪ ਦਿਖਾ ਦਿਓ ਜੀ, ਕਿਤੇ ਟੈਂਕਾ ਨਹੀਂ ਹੈਗਾ,
ਠੀਕ ਹੈ। ਲੈ ਮਿੱਤਰੋ, ਪਾਈਪ ਪੂਪ ਦੇਖ ਸਕਦੇ ਹੋ ਕਿ ਓਕੇ ਦੀ ਕੰਡੀਸ਼ਨ ਪਈ ਆ ਬਾਈ ਜੀ, ਕਿਤੇ ਕਿਸੇ ਪਾਸੇ ਕਿਹੜੇ ਲੱਗੀ ਵੱਜੀ ਵੀ ਨਹੀਂ ਹੈ ਨਾ ਬਾਈ ਗਲੀ।
ਕਿਤੋਂ ਲੱਗੀ ਵੱਜੀ ਨਹੀਂ, ਪੂਸ ਪਾਸ ਤੋਂ ਕਿਤੋਂ ਵੀ ਨਹੀਂ ਟੱਚ ਹੈਗੀ ਜੀ, ਕਿਤੋਂ ਐ ਨਹੀਂ ਹੈਗਾ ਵੀ ਇਹਦੇ ਡਾਕੀ ਲੱਗੀ ਹੋਈ ਹੈ।
ਠੀਕ ਆ ਬਾਈ ਜੀ।
ਆਹ ਹਿੱਸਾ ਹੁੱਸਾ ਪੂਰਾ ਗੌਰ ਨਾਲ ਦਿਖਾ ਦਿਓ ਭਰਾ ਜੀ ਬੱਬੂ।
ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ, ਚੈੱਕ ਕਰ ਸਕਦੇ ਹੋ ਕਿ ਪਾਵਰ ਪੂਵਰ ਪੂਰਾ ਵਧੀਆ ਕੰਮ ਕਰਦਾ, ਸਿੱਧੀ ਗੱਲ ਕਰੀਏ ਨਾ ਬਾਈ ਜੀ।
ਹਾਂਜੀ ਹਾਂਜੀ,
ਚਲੋ ਮਿੱਤਰੋ, ਚੈੱਕ ਕਰੋ। ਰੇਟ ਕੀ ਰਹੂਗਾ ਬਾਈ ਜੀ ਇਹਦਾ?
ਇਹਦਾ ਰੇਟ ਰਹੂਗਾ ਭਰਾ ਜੀ 2,60,000 ਰੁਪਈਆ ਜੀ, 60,000 ਰੁਪਈਆ ਦਾ ਬੈੱਡ ਬੁੱਡ ਨਵਾਂ ਜੀ, 1 ਰੁਪਈਆ ਲਾਉਣ ਦੀ ਲੋੜ ਨਹੀਂ।
2 ਲੱਖ ਤੇ ਲੈ ਮਿੱਤਰੋ, 2 ਲੱਖ 60,000 ਰੁਪਿਆ।
ਜੇ ਆਪਾਂ ਪਿਛਲੀ ਵੀਡੀਓ 'ਚ ਜਾਈਏ ਨਾ ਬਈ, ਉਹਦੇ ਟਾਇਰ ਵੀ ਘੱਟ ਸੀਗੇ ਤੇ ਰੇਟ ਵੀ ਹੈਗਾ ਸੀ 3 ਲੱਖ ਠੀਕ ਆ, 3 ਲੱਖ 30,000 ਰੁਪਏ ਰੇਟ ਸੀਗਾ।
30,000 ਰੁਪਈਆ ਸੀ।
ਤੇ ਮੈਂ ਮਿੱਤਰੋ ਅਗਲੀ ਮਸ਼ੀਨ ਦਿਖਾਉਣੇ, ਇਹ ਆ ਗਈ ਬਾਈ ਜੀ।
ਇਹ 2009 ਮਾਡਲ ਮਸ਼ੀਨ ਹੈ ਜੀ।
ਠੀਕ ਹੈ ਜੀ।
ਇਹ ਆਪਣੇ ਕੋਲੇ ਕੱਲ ਹੀ ਆਈ ਆ।
ਠੀਕ ਹੈ ਜੀ।
ਇਹ ਹਜੇ ਧੋਣ ਧਾਨ ਵਾਲੀ ਰਹਿੰਦੀ ਆ, ਇਹਦਾ ਕੰਮ ਧੰਦਾ ਕਰਨ ਵਾਲਾ ਰਹਿੰਦਾ ਜੀ।
ਠੀਕ ਹੈ ਜੀ।
ਇਹਦੇ ਟਾਇਰਾਂ ਦੀ ਜੋੜੀ ਬਿਲਕੁਲ, ਟਾਇਰ ਦੇਖ ਲਓ ਜੀ, ਖੋਲੇ ਪਏ ਆ।
ਠੀਕ ਹੈ ਜੀ, ਹਜੇ ਟਾਇਰ ਲਾਏ ਨਹੀਂ ਜੀ।
ਟਾਇਰ ਲਾਏ ਨਹੀਂ ਹੈਗੇ ਭਰਾ ਜੀ।
ਠੀਕ ਹੈ ਜੀ।
ਮੰਨ ਲਓ ਸਾਰੀ ਜੈਨੂਅਨ ਪੇਂਟ ਆ ਜੀ।
ਠੀਕ ਹੈ ਜੀ।
ਕਿਤੋਂ ਟੱਚਿੰਗ ਨਹੀਂ ਹੈਗੀ।
ਲੈ ਮਿੱਤਰੋ ਦੇਖ ਸਕਦੇ ਹੋ, ਬੈਲਟਾਂ ਵਗੈਰਾ ਸਾਰੀਆਂ ਓਕੇ ਮਿਲਣਗੀਆਂ ਬਈ?
ਸਾਰੀਆਂ ਓਕੇ ਮਿਲਣਗੀਆਂ ਜੀ।
ਬੈਰਿੰਗ ਵਗੈਰਾ।
ਸਾਰੇ ਸੀਪ ਸੂਪ ਝਾਰਨੇ, ਸਟਾਫ ਸਟੂ ਵਾਕਰਾਂ ਦੀ ਪੂਰੀ ਸੋਹਣੀ ਮਸ਼ੀਨ ਆ ਜੀ।
ਠੀਕ ਹੈ ਜੀ। ਲੈ ਮਿੱਤਰੋ ਚੈੱਕ ਕਰ ਲਓ, ਬੈਕ ਸਾਈਡ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿ ਅਜੇ ਸਫਾਈ ਇਹ ਮਸ਼ੀਨ ਦੀ ਹੋਣੀ ਆ ਮਿੱਤਰੋ।
ਹਜੇ ਤਾਂ ਅੱਜ ਤੁਸੀਂ ਆ ਕੇ ਸਾਡੇ ਤੇ ਛਾਪਾ ਮਾਰ ਲਿਆ।
ਸਹੀ ਗੱਲ ਆ ਬਈ। ਆਹ ਟਾਇਰ ਦੇਖ ਲਓ ਮਿੱਤਰੋ, ਕਹਾੜਿਆਂ ਵਰਗਾ ਪਿਆ ਹੈਗਾ, ਇਹਦੇ ਵਰਗੇ ਟਾਇਰ ਪੈ ਜਾਣਗੇ ਨਾ ਬਈ ਇਹਦੇ।
ਇਹ ਵੀ 80 ਪੈਸੇ ਟਾਇਰ ਆ ਜੀ, ਨਵੇਂ ਪੈਣੇ ਆ। ਇਹ ਤਾਂ ਮਸ਼ੀਨ ਆਪਣਾ ਖਿੱਚਣ ਵਾਸਤੇ ਰੱਖਿਆ ਹੋਇਆ ਟਾਇਰ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਪੈਂਚਰ ਹੋ ਗਿਆ ਸੀ, ਇਹ ਮੈਂ ਕਿਹਾ ਡਿੱਗ ਨਾ ਪਵੇ।
ਠੀਕ ਹੈ ਜੀ।
ਹਾਂਜੀ, ਪੂਰੀ ਸੋਹਣੀ ਮਸ਼ੀਨ ਆ ਜੀ। ਐਲੀਵੇਟਰ ਦੀਆਂ ਬਰੀਆਂ ਨਵੀਆਂ ਲਾ ਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਇਹ ਮਾਡਲ ਰਹੂ ਬਾਈ ਜੀ?
ਇਹ 2009 ਮਾਡਲ ਮਸ਼ੀਨ ਹੈ ਜੀ।
ਠੀਕ ਹੈ ਜੀ।
ਬਹੁਤੀ ਚੰਗੀ ਕੰਡੀਸ਼ਨ 'ਚ ਆ ਜੀ, ਮੋਟੇ ਸਿਲੰਡਰਾਂ ਵਾਲੀ ਆ। ਸਿਲੰਡਰ ਸੁਲੰਡਰ ਦਿਖਾ ਦੇ ਭਰਾ, ਜਮਾ ਰਾੜਾ ਰੂੜਾ ਨਵੀਆਂ ਨੇ।
ਲੈ ਮਿੱਤਰੋ ਸਿਲੰਡਰ ਸੁਲੰਡਰ ਤੁਹਾਨੂੰ ਚੈੱਕ ਕਰਵਾ ਦੇਣਗੇ, ਮੋਟੇ ਸਿਲੰਡਰਾਂ ਵਾਲੀ ਆ ਗਈ ਆ ਬਾਈ ਜੀ, ਵਧੀਆ ਕੰਬਾਈਨ ਆ ਗਈ। ਬਾਕੀ ਤੁਸੀਂ ਆਹ ਚਾਦਰ ਚੂਦਰ ਵਗੈਰਾ ਦੇਖ ਸਕਦੇ ਹੋ ਬਾਈ ਜੀ, ਵਧੀਆ ਚਾਦਰ ਪਈ ਆ। ਤੇ ਇਹਦੀ ਡਿਮਾਂਡ ਰਹੂ ਬਾਈ ਜੀ?
ਇਹਦੀ ਡਿਮਾਂਡ ਭਰਾ ਜੀ 2,60,000 ਰੁਪਏ ਦੀ ਰਹੂਗੀ ਜੀ, ਟਾਇਰ ਨਵੇਂ ਪਾ ਕੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਚਾਲ ਚਲਾਵਾ ਕਿਵੇਂ ਬਈ ਇਹ ਮਸ਼ੀਨ ਦਾ?
ਪੂਰਾ ਸੋਹਣੀ ਚਾਲ ਚਲਾਵੇ ਦੀ ਹੈ ਜੀ।
ਠੀਕ ਹੈ ਜੀ। ਮਤਲਬ ਗੇਅਰ ਗੂਰ ਦੇ ਓਕੇ ਹੈਗੀ?
ਤੇ ਆਹ ਮਸ਼ੀਨ, ਹਾਂਜੀ, ਆਹ ਮਸ਼ੀਨ ਅੱਜ ਹੀ ਆਈ ਆ।
ਠੀਕ ਹੈ ਜੀ।
ਇਹ ਮਸ਼ੀਨ ਲਹਿਰੇ ਸੌਂਦੇ ਜਲਦੀ ਆ ਜੀ, ਇਹ ਆਪਣੀ ਖੁਦ ਦੀ ਮਸ਼ੀਨ ਹੈ।
ਠੀਕ ਹੈ। ਲਹਿਰੇ ਸੌਂਦੇ।
ਹਾਂਜੀ, ਇਸ ਵਾਰ ਸੇਲ ਕਰਨੀ।
ਠੀਕ ਆ। ਮਤਲਬ
ਹਾਂਜੀ, ਇਹ ਹਜੇ ਧੋਣ ਧਾਨ ਵਾਲੀ ਮਸ਼ੀਨ ਆ ਜੀ, ਇਹਦੇ ਵੀ ਟਾਇਰ ਬਿਲਕੁਲ ਨਵੇਂ ਪੈਣੇ ਆ ਜੀ।
ਠੀਕ ਹੈ। ਆਹ ਤਾਂ ਬਈ ਕਹਿ ਲਈਏ ਆਪਾਂ ਗਾਂਧੀ ਦੇ ਸਿਰ ਵਰਗੇ ਹੋਏ ਪਏ ਨੇ ਨਾ ਬਈ।
ਆ ਰਿਮ ਇਹ ਸਾਰੇ ਨਵੇਂ ਪੈਣੇ ਆ ਜੀ। ਹਜੇ ਤਾਂ ਆਹ ਦੇਖੋ ਲਿਬੜੀ ਤਿਬੜੀ ਜਿਵੇਂ ਸੀਜ਼ਨ ਤੋਂ ਉੱਥੇ ਹੀ ਖੜੀ ਸੀ, ਆਈ ਨਹੀਂ, ਟਾਈਮ ਨਹੀਂ ਲੱਗਿਆ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਚ ਜੀ ਫੁੱਲ ਡੀਲੈਕਸ ਆ ਇਹ, ਚੇਂਜਰ ਲੱਗਿਆ ਹੋਇਆ ਜੀ, ਚੈਨ ਵਾਲਾ ਚੇਂਜਰ ਹੈ ਇਹਦਾ, ਚੇਂਜਰ ਵਗੈਰਾ ਲੱਗਿਆ ਹੋਇਆ।
ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ।
ਇਹਦੀਆਂ ਸੀਪਾਂ ਦਾ ਸੈੱਟ ਮੈਂ ਇਸ ਵਾਰ ਨਵਾਂ ਪਾਇਆ ਸੀ ਜੀ।
ਓਕੇ।
ਚੈਨਾਂ ਦੀਆਂ ਤਿੰਨੇ ਨਵੀਆਂ ਨੇ ਜੀ।
ਲੈ ਮਿੱਤਰੋ ਬਾਈ ਕਹਿੰਦਾ ਚੈਨਾਂ ਨਵੀਆਂ ਮਿਲਣਗੀਆਂ ਤੇ ਬਾਕੀ ਤੁਹਾਨੂੰ ਵਿੱਚ ਕੰਡੀਸ਼ਨ ਦਿਖਾ ਦਿੰਦੇ ਆ, ਵਿੱਚੋਂ ਵੀ ਵਧੀਆ ਫੁੱਲ ਸਾਫ ਪਈ ਹੈਗੀ। ਬਾਕੀ ਦੇਖ ਸਕਦੇ ਹੋ ਸੌ ਵੀ ਚੰਗਾ ਪਿਆ ਨਾ ਬਾਈ ਜੀ।
ਹਿੱਸਾ ਕਿੰਗ ਪਿੰਨ ਵਾਲਾ ਹਿੱਸਾ ਜੀ ਇਹਦੇ।
ਠੀਕ ਹੈ ਜੀ।
ਹਾਂਜੀ, ਫੇਰ ਭਰਾਵਾਂ ਨੂੰ, ਹਾਂ ਇਹ ਮੋਰਨੀ ਵਾਲਾ ਹਿੱਸਾ ਆ ਗਿਆ ਜੀ।
ਇੱਕ ਮੋਰਨੀ ਹਿੱਸਾ ਜਾਂਦਾ, ਇੱਕ ਕਿੰਗ। ਠੀਕ ਹੈ ਜੀ।
ਭਰਾ ਜੀ ਇੱਕ ਬੇਨਤੀ ਹੋਰ ਆ ਜੀ, ਇਹ 54 ਇੰਚੀ ਮਸ਼ੀਨ ਆ ਜੀ, 15 ਮਾਡਲ ਆ ਜੀ।
15 ਮਾਡਲ ਆ।
ਹਾਂਜੀ, ਤੇ ਇਹਦਾ ਰੇਟ ਬਹੁਤ ਹੀ ਵਾਜਬ ਆ। ਇਹਦਾ ਰੇਟ 54 ਇੰਚੀ ਦਾ 3.5 ਲੱਖ ਰੁਪਈਆ ਰੇਟ ਹੈ ਭਰਾ ਜੀ।
ਠੀਕ ਹੈ ਜੀ। 3.5 ਲੱਖ ਰੁਪਇਆ।
ਹਾਂਜੀ, ਇਹਦੀ ਕਟਰ ਦੀ ਚਾਦਰ ਬਿਲਕੁਲ ਨਵੀਂ ਆ ਜੀ, ਕਟਰ ਉਹ ਉਧਰ ਖੜਾ, ਕਟਰ ਤੇ ਬਲੋਰ ਬਲਾਰ ਲੱਗਿਆ ਹੋਇਆ।
ਠੀਕ ਹੈ ਜੀ। ਲੈ ਮਿੱਤਰੋ ਆਹ ਦੋਨੇ ਦੋਨੇ ਮਸ਼ੀਨਾਂ ਦੇ ਤੁਹਾਨੂੰ ਕਟਰ ਵੀ ਦਿਖਾਉਣਗੇ। ਠੀਕ ਹੈ ਬਾਈ ਜੀ। ਤੇ ਇਹਦਾ ਰੇਟ ਹੈਗਾ ਬਾਈ ਜੀ 3 ਲੱਖ ਤੇ
45,000 ਰੁਪਿਆ ਰੇਟ ਰਹੂ ਜੀ ਇਹਦਾ।
3 ਲੱਖ ਤੇ 45,000 ਰੁਪਏ। ਲੈ ਮਿੱਤਰੋ ਜੇ ਜਿਹੜੀ ਬਈ ਆਪਾਂ ਕਹਿੰਦੇ ਸੀ 3,30,000 ਵਾਲੀ ਦਾ, ਉਹਦਾ ਕੀ ਰੇਟ, ਕੀ ਮਾਡਲ ਸੀ ਬਈ ਜੀ ਉਹ?
3,45,000 ਰੁਪਿਆ। ਜੋ ਵੀ ਆਪਣੀ ਕੋਈ ਵੀਡੀਓ ਸ਼ੇਅਰ ਕਰਕੇ ਆਇਆ। ਉਹ ਜੀ 9 ਮਾਡਲ ਮਸ਼ੀਨ ਸੀ, ਇਹ 15 ਮਾਡਲ ਮਸ਼ੀਨ ਹੈ ਜੀ।
ਲੈ ਮਿੱਤਰੋ, ਕਿੱਥੇ 9 ਮਾਡਲ ਹੈ, ਕਿੱਥੇ 15 ਮਾਡਲ ਹੈ।
ਇੱਕ 9 ਮਾਡਲ ਤੇ 15 ਮਾਡਲ ਦਾ ਫਰਕ ਨਹੀਂ ਜੀ। 9 ਮਾਡਲ ਤੇ 15 ਮਾਡਲ ਦੇ ਸਨ ਚ ਉਹ 51 ਇੰਚੀ ਸੀ, ਇਹ 54 ਇੰਚੀ ਮਸ਼ੀਨ ਹੈ।
ਠੀਕ ਹੈ ਜੀ। ਇਹ 54 ਇੰਚੀਆਂ ਨਾਲੇ।
ਇਹ 54 ਇੰਚੀ ਹੈ ਜੀ, 14 ਫੁੱਟ ਕਾਟਰਾ ਜੀ।
ਠੀਕ ਹੈ ਲੈ ਮਿੱਤਰੋ, ਆ ਜਮਾ ਬਾਈ ਜੀ ਤੁਹਾਨੂੰ ਕਹਿ ਲਈਏ ਸਿੱਧੇ ਸਿੱਧਾ ਬਾਈ ਜੀ ਸਸਤੇ ਭਾਅ ਦੀ ਕਹਿ ਲਈਏ ਨਾ ਬਾਈ ਜੀ, ਲੱਖ ਰੁਪਈਆ ਜ਼ਿਆਦਾ ਹੋਣਾ ਚਾਹੀਦਾ ਇਹਦਾ ਮੁੱਲ।
ਜਮਾ 4.5 ਲੱਖ ਰੁਪਈਆ ਮੁੱਲ ਹੈ ਜੀ ਇਸ ਮਸ਼ੀਨ ਦਾ 15 ਮਾਡਲ ਦਾ।
ਠੀਕ ਹੈ ਜੀ।
ਜੇ ਅੱਜ ਆਪਾਂ ਬਲਕਾਰ ਲਈਏ ਤਾਂ ਘੱਟੋ ਘੱਟ ਨਾ ਵਾਲਾ 5.5 ਲੱਖ ਰੁਪਈਏ ਦੀ 14 15 ਮਾਡਲ ਮਸ਼ੀਨ ਮਿਲਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਜੋ 2 ਲੱਖ ਰੁਪਈਏ ਦਾ ਫਰਕ ਹੈ ਜੀ ਇਹਦਾ ਮਸ਼ੀਨ ਦਾ, ਸੰਦੀਪ ਦਾ।
ਅੱਧੋ ਅੱਧ ਦਾ ਫਰਕ ਆ। ਠੀਕ ਹੈ। ਲੈ ਮਿੱਤਰੋ, ਬਾਈ ਕਹਿੰਦਾ 2 ਲੱਖ ਰੁਪਏ ਦਾ ਸਿੱਧੇ ਹੀ ਸਿੱਧਾ ਬਾਈ ਤੁਹਾਨੂੰ ਫਾਇਦਾ ਹੋ ਜਾਊਗਾ। ਠੀਕ ਹੈ ਬਾਈ ਜੀ। ਤੇ ਡਿਮਾਂਡ, ਲਾਸਟ ਡਿਮਾਂਡ ਹੀ ਦੱਸ ਦੇ ਬਾਈ।
ਬਸ
45 ਕਿਹਾ,
10,000 ਰੁਪਈਆ ਡਿਸਕਾਊਂਟ ਹੈ ਜੀ ਇਸ ਦੇ ਜੋ
9 ਮਾਡਲ ਦੇ ਰੇਟ 'ਚ 15 ਮਾਡਲ।
15 ਮਾਡਲ ਜੀ।
ਠੀਕ ਹੈ ਬਾਈ ਜੀ। ਚੱਲ ਤੁਹਾਨੂੰ ਬਾਈ ਜੀ ਉਹ ਦਿਖਾਉਣੇ ਆਪਾਂ ਕਟਰ। ਚਾਦਰ ਕਿਵੇਂ ਆ ਬਾਈ ਜੀ ਇਹਦੀ?
ਇਹਦੀ ਚਾਦਰ ਪੂਰੀ ਓਕੇ ਆ ਜੀ, ਨਵੀਂ ਚਾਦਰਾਂ, ਫਿੰਗਰਾਂ ਵਗੈਰਾ ਹਜੇ ਮੰਨ ਲਓ ਕੱਲ ਹੀ ਆਏ ਆ, ਤੁਹਾਨੂੰ ਦੱਸੀ ਆ ਨਾ ਵੀ ਸਮਾਨ ਸਮੂਨ ਲਾਉਣ ਵਾਲਾ ਪਿਆ, ਧੋਣ ਵਾਲੀ ਆ ਜੀ।
ਠੀਕ ਹੈ, ਫਿੰਗਰਾਂ ਵਗੈਰਾ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਧਰਲੇ ਪਾਸੇ ਖੜੀ ਆ। ਇਹ ਹੈਗਾ ਜੀ ਸਟੈਂਡਰਡ 9 ਮਾਡਲ ਦਾ ਕਟਰ।
ਲੈ ਮਿੱਤਰੋ, ਠੀਕ ਹੈ, ਇਹ 9 ਮਾਡਲ ਦਾ ਕਟਰ ਹੈਗਾ।
9 ਮਾਡਲ ਦਾ ਕਟਰ ਆ, ਢੂਆਂ ਢਾਂ ਪੂਰੀਆਂ ਚੰਗੀਆਂ ਨੇ, ਸਾਰੀਆਂ ਟਾਈਨਾਂ ਟੂਨਾਂ ਪੂਰੀਆਂ ਵਧੀਆ ਨੇ ਜੀ,
ਠੀਕ ਹੈ ਜੀ। ਚੰਗਾ, ਕੁੱਲ ਮਿਲਾ ਕੇ ਚੰਗੀ ਹੈਗੀ।
ਪੂਰੀ ਚੰਗੀ ਮਸ਼ੀਨ ਆ। ਇਹਦੇ ਟਾਇਰਾਂ ਦੀ ਜੋੜੀ, ਇਹ 13 ਫੁੱਟ ਕਟਰ ਆ ਗਿਆ ਜੀ।
ਠੀਕ ਹੈ। ਕੈ ਫੁੱਟ ਆ ਗਿਆ ਜੀ ਬਾਈ ਜੀ ਇਹ? ਤੇ ਇਹ ਆ ਗਿਆ ਬਾਈ ਜੀ।
ਇਹਦੀ ਜੀ 15 ਮਾਡਲ ਮਸ਼ੀਨ ਦਾ ਕਟਰ ਇਹ ਸੰਦੀਪ ਦਾ।
ਠੀਕ ਹੈ ਜੀ।
ਕਟਰ ਦੀ ਚਾਦਰ ਵੀਰੇ ਦਿਖਾ ਦੇ, ਇਸੇ ਵਾਰ ਲਵਾਈ ਆ ਜੱਗੇ ਤੋਂ,
ਲੈ ਮਿੱਤਰੋ, ਕਟਰ ਦੀ ਚਾਦਰ ਦੇਖ ਸਕਦੇ ਹੋਗੇ, ਪੂਰੀ ਚੰਗੀ ਵੀ ਆ, ਵਧੀਆ ਵਾਲੀ ਚਾਦਰ ਲੱਗੀ ਹੋਈ ਆ।
ਇਸ ਪਹਿਲੀ ਵਾਰ ਲਵਾਈ ਆ। 14 ਗੇ ਦੀ ਚਾਦਰ ਆ ਜੀ, ਮਤਲਬ ਥੋੜਾ ਜੀ ਖਰਾਬ ਸੀ, ਮੈਂ ਨਵੀਂ ਲਵਾਤੀ।
ਠੀਕ ਹੈ ਜੀ।
ਫਿੰਗਰਾਂ ਵੀ ਬਿਲਕੁਲ 200 ਮਲਕੀਤ ਦੀ ਇਹਨੂੰ ਫਿੰਗਰ ਲੱਗੀ ਹੋਈ ਆ ਜੀ, ਬਲੋਰ ਇਹਨੂੰ ਬਿਲਕੁਲ ਨਵਾਂ ਲੱਗਿਆ ਹੋਇਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ, ਬਲੋਰ ਜਮਾ ਬਾਈ ਕਹਿੰਦਾ ਨਵਾਂ ਲੱਗਿਆ ਹੋਇਆ ਹੈਗਾ।
ਹਾਂਜੀ,
ਠੀਕ ਹੈ ਬਾਈ ਜੀ, ਰੇਟ ਬਾਈ ਨੇ ਦੱਸਤੇ ਤੁਹਾਨੂੰ। ਠੀਕ ਹੈ ਬਾਈ ਜੀ, ਤੇ ਬਾਕੀ ਕੰਡੀਸ਼ਨ ਤੁਹਾਨੂੰ ਚੈੱਕ ਕਰਵਾਤੀ ਤੇ ਆਓ।
ਧੋਣ ਧਾਨ ਵਾਲੀਆਂ ਮਸ਼ੀਨਾਂ ਨੇ ਜੀ ਇਹ। ਅੱਜ ਤੁਸੀਂ ਆ ਕੇ ਸਾਪਾ ਮਾਰ ਲਿਆ ਸਾਡੇ ਤੇ, ਹਜੇ ਰਹਿੰਦੀਆਂ ਸੀ ਤਿਆਰ ਕਰਨ ਵਾਲੀਆਂ ਭਰਾ ਜੀ ਮਸ਼ੀਨਾਂ।
ਸਹੀ ਗੱਲ ਆ ਬਾਈ। ਠੀਕ ਹੈ ਬਾਈ। ਠੀਕ ਹੈ ਜੀ। ਲੱਖੀ ਬਾਈ ਨਾਲ ਪਿਆਰ ਹੀ ਇੰਨਾ ਗਾ, ਜਦੋਂ ਦੱਸ ਕੇ ਇੰਨਾ ਪਿਆਰ ਕਰ ਰਹੇ ਨੇਗੇ। ਬਾਕੀ ਬਾਈ ਲੱਖੀ ਬਾਈ ਦਾ ਸੁਭਾਅ ਜ਼ਰੂਰ ਦੱਸ ਦਿਓ ਬਾਈ ਜੀ ਕਮੈਂਟ ਕਰਕੇ, ਕਿਵੇਂ ਦਾ ਸੁਭਾਅ। ਸਹੀ ਗੱਲ ਹੈ ਹੁਣ ਬਾਈ ਲੱਖੀ?
ਹਾਂਜੀ ਹਾਂਜੀ,
ਲੈ ਮਿੱਤਰੋ, ਅਗਲੀ ਮਸ਼ੀਨ ਬਾਰੇ ਗੱਲਬਾਤ ਕਰਦੇ ਆਂ, ਬਲਕਾਰ ਕੰਬਾਈਨ। ਚੈੱਕ ਕਰ ਲਓ ਕੰਡੀਸ਼ਨ ਤੇ ਮਾਡਲ ਰਹੂ ਬਾਈ ਲੱਖੀ।
ਸਾਰੇ ਸੱਜਣਾਂ ਨੂੰ ਪਹਿਲਾਂ ਵੀ ਰੇਟ ਦਾ ਚੈਲੰਜ ਦਿੱਤਾ ਸੀ ਤੇ ਇਸ ਵਾਰ ਵੀ ਰੇਟ ਦਾ ਚੈਲੰਜ ਪੂਰੇ ਪੰਜਾਬ ਦੇ ਵਿੱਚ ਦੇ ਰਹੇ ਹਾਂ।
ਠੀਕ ਹੈ ਜੀ।
2016 ਮਾਡਲ ਮਸ਼ੀਨ ਰਹੂਗੀ, 16 ਮਾਡਲ, ਬਲਕਾਰ ਦੀ 54 ਇੰਚੀ, ਫੁੱਲ ਰਿਪੇਅਰ।
2016 ਠੀਕ ਆ ਬਾਈ। ਮਤਲਬ ਬਈ ਮੇਰੇ ਹਿਸਾਬ ਨਾਲ ਜੇ ਕਟਰ ਦੇਖ ਕੇ ਲਾਈਏ ਲੱਗਦਾ ਨਹੀਂ।
ਨਹੀਂ, 2016 ਮਾਡਲ ਆ, ਜਮਾ ਓਕੇ ਦੀ ਕੰਡੀਸ਼ਨ ਹੈ।
ਠੀਕ ਹੈ ਜੀ। ਕੰਡੀਸ਼ਨ ਬਈ ਕੋਕਾ ਪੀਸ ਪਿਆ, ਦੇਖੋ ਬਈ ਕਟਰ ਕੁਟਰ ਦੇ ਫਿੰਗਰਾਂ ਵਗੈਰਾ ਐਵੇਂ ਆ ਜਾਲ ਜੁਲ।
ਸੈੱਟ ਦੀ ਮਸ਼ੀਨਾਂ ਤਿੰਨੇ ਚੈਨਾਂ ਨਵੀਆਂ ਨੇ,
ਠੀਕ ਆ ਬਾਈ ਜੀ।
ਤਿੰਨੇ ਚੈਨਾਂ ਨਵੀਆਂ ਨੇਗੀਆਂ।
ਲਾਈਟਾਂ ਲੂਟਾਂ ਸਾਰੀਆਂ ਓਕੇ, ਫਿਟਿੰਗ ਫੁਟਿੰਗ ਵਾਇਰਿੰਗ ਵੂਰਿੰਗ ਸਾਰੀ ਓਕੇ ਆ ਭਰਾ ਜੀ।
ਠੀਕ ਆ ਬਾਈ ਜੀ, ਮਤਲਬ ਕੰਪਨੀ ਰਿਕਾਰਡ ਵਧੀਆ ਚੱਲੀ ਹੋਈ ਕਹਿ ਦਈਏ ਨਾ ਆਪਾਂ ਬਾਈ।
ਹਾਂਜੀ, ਪੂਰੀ ਸੋਹਣੀ। ਪਹਿਲਾਂ ਵੀ 2020 ਬਾਰੇ ਵੀ ਸਾਰੇ ਸੱਜਣ ਪ੍ਰੇਮੀਆਂ ਨੇ ਆਪਾਂ ਨੂੰ ਬਹੁਤ ਇੱਜ਼ਤ ਮਾਣ ਬਖਸ਼ਿਆ।
ਠੀਕ ਆ ਬਾਈ। ਇਹਦੇ ਟਾਇਰ ਬਾਈ ਲੱਖੀ?
ਤੇ ਇਹਦੇ ਟਾਇਰ ਨਵੇਂ ਆ ਜੀ, ਜੋੜੀ ਜੇਕੇ ਦੀ ਇਹਦੀ ਵੀ ਨਵੀਂ ਆ, ਦੋ ਟਾਇਰ ਆ, ਜੌਂਡੀਆ tractor ਤੇ ਚੱਲਦੀ ਆ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਸਾਰੀ ਓਰੀਜਨਲ ਆ ਜੀ, ਕਿਤੇ ਕਹਿਣ ਦੀ ਲੋੜ ਹੀ ਨਹੀਂ।
ਰੰਗ ਪੇਂਟ ਦੀ ਬਾਈ ਕਹਿਣ ਦੀ ਲੋੜ ਹੀ ਨਹੀਂ। ਠੀਕ ਆ ਬਾਈ,
ਇਹ ਤਾਂ ਆਪਣੇ ਕੋਲ ਤਾਂ ਜੋ ਵੀ ਮਾਲ ਹੁੰਦਾ ਜੈਨੂਅਨ ਹੀ ਹੁੰਦਾ ਤਕਰੀਬਨ।
ਠੀਕ ਆ ਬਾਈ ਜੀ।
ਹਾਂ ਜੀ,
ਤਾਂ ਮਿੱਤਰੋ ਬਾਕੀ ਚੈੱਕ ਕਰ ਸਕਦੇ ਆ, ਚਾਲ ਚਲਾਵਾ ਵਧੀਆ ਰਹੂਗਾ ਇੱਕ ਵਾਰੀ ਤਾਂ ਕਹ ਲਈਏ।
ਪੂਰਾ ਵਧੀਆ ਜੀ। ਸੀਪ ਝਾਰਨਿਆਂ ਦਾ ਸੈੱਟ ਉਹ ਨਵਾਂ ਜੀ, ਤਿੰਨੇ ਚੈਨਾਂ ਨਵੀਆਂ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
20,000 ਦਾ ਫਾਇਦਾ ਤਾਂ ਹੈਗੀ ਹੈਗਾ ਉਹ ਜਿਹੜਾ tractor ਚੜਾ ਕੇ ਦੇਣਾਗਾ।
ਹਾਂ ਹਾਂ ਜੀ, ਉਹ ਜਿਹੜੀ ਟੂਲ ਕਿੱਟ ਵਗੈਰਾ।
ਠੀਕ ਠੀਕ ਹੈ ਬਾਈ ਜੀ।
ਇੱਕ ਸਾਰੇ ਮਿੱਤਰਾਂ ਨੂੰ ਆਪਾਂ ਪੰਜ ਆਈਟਮਾਂ ਦਿੰਦੇ ਹੁੰਦੇ ਸੀ, ਜੈਕ, ਰਾੜ, ਵੀਲਪਾਨਾ, ਚਾਬੀਆਂ ਦਾ ਸੈੱਟ ਤੇ ਗਰੀਸ ਗਨ।
ਜੀ ਪੰਨਾ। ਠੀਕ ਹੈ ਜੀ,
ਜਾਣ ਕੇ ਬੜੀ ਖੁਸ਼ੀ ਹੋਊਗੀ ਕਿ ਇਸ ਵਾਰ ਨਾਲ ਆਪਾਂ ਗੋਟੀ ਸੈੱਟ, ਉਹ ਵੀ ਵੀਨਸ ਦਾ,
ਠੀਕ ਹੈ। ਮੈਂ ਪਹਿਲਾਂ ਆਖਿਆ ਸੀ ਜਦੋਂ ਪਹਿਲੀ ਵੀਡੀਓ 'ਚ ਵੀ, ਜਦੋਂ ਤੁਸੀਂ ਕਹਿੰਦੇ ਨਹੀਂ ਗੋਟੀ ਸੈੱਟ ਨਹੀਂ ਦੇਣਾ।
ਗੋਟੀ ਸੈੱਟ ਉਹ ਵੀ ਵੀਨਸ ਦਾ, ਹਾਂ ਦੇਵਾਂਗੇ।
ਠੀਕ ਹੈ ਜੀ। ਉਹ ਵੀ ਲੈ ਮਿੱਤਰੋ ਬੀਨਸ ਦਾ ਬਾਈ ਜੀ, ਟੌਪ ਦੀ ਕੰਪਨੀ ਹੈਗੀ ਬਾਈ ਜੀ।
ਹਾਂ,
ਤੇ ਇਹਦਾ ਰੇਟ ਦੱਸ ਬਈ ਲੱਖੀ।
ਇਹਦਾ ਰੇਟ ਆ ਜੀ 5,65,000 ਰੁਪਏ।
5,65,000 ਰੁਪਿਆ।
ਹਾਂਜੀ, 54 ਇੰਚੀ ਮਸ਼ੀਨ ਆ, 16 ਮਾਡਲ, 14 ਮਾਡਲ ਦਾ ਰੇਟ ਆ ਜੀ ਅੱਜ ਜੇ ਮਾਰਕੀਟ ਦੇ ਵਿੱਚ ਲਾਈਏ।
ਠੀਕ, 16 ਮਾਡਲ ਕੰਡੀਸ਼ਨ। ਠੀਕ ਹੈ ਜੀ, ਠੀਕ ਆ ਬਾਈ। ਲੈ ਮਿੱਤਰੋ ਲੱਖੀ ਲਿਆਉਣਾ ਕਿੱਥੋਂ ਆਗਾ ਇੰਨੇ ਸਸਤੀਆਂ?
ਸਾਰੇ ਤੇਰੇ ਮੇਰੇ ਵਰਗੇ ਸੱਜਣ ਮਿੱਤਰ ਹੀ ਆ, ਆਪਾਂ ਬਾਹਲੇ ਨਫੇ ਦਾ ਲਾਲਚ ਨਹੀਂ ਕਰਦੇ।
ਠੀਕ ਹੈ, ਧਾਰਨ
ਸਾਰੀ ਸੰਗਤ ਨੂੰ ਬੇਨਤੀ ਆ ਕਿ ਆਪਣਾ 15,000 ਰੁਪਏ ਤੇ ਕੰਮ ਆ ਜੀ।
ਠੀਕ ਹੈ,
ਤੇ ਜਿੱਥੋਂ ਮਸ਼ੀਨ ਆਈ ਆ ਇਹ ਐਡਰੈਸ ਵੀ ਦੱਸ ਦਾਂਗੇ, ਤਲਵੰਡੀ ਸਾਬੋ ਏਰੀਆ ਚੋਂ ਆਈ ਆ ਇਹ, ਲਹਿਰੀ ਤੋਂ, ਸਿੰਗੋ ਲਹਿਰੀ ਤੋਂ।
ਠੀਕ ਹੈ, ਲਹਿਰੀ ਤੋਂ। ਠੀਕ ਹੈ, ਸਿੰਗੋ ਲਹਿਰੀ ਤੋਂ ਆਈ ਹੋਈ ਆ।
ਹਾਂ, ਸਿੰਗੋ ਲਹਿਰੀ ਤੋਂ।
ਠੀਕ ਹੈ ਬਾਈ ਜੀ।
ਹਾਂਜੀ,
ਬਾਕੀ ਕੰਡੀਸ਼ਨ ਤੁਹਾਨੂੰ ਚੈੱਕ ਕਰਵਾਤੀ ਬਈ ਮਸ਼ੀਨ ਦੀ। ਤੇ ਆਉਣਾ ਕਿੱਥੇ ਬਈ?
ਹੰਡਿਆਇਆ ਚੌਂਕ, ਹੰਡਿਆਏ ਚੌਂਕ ਚੋਂ ਸਿਰਫ ਅੱਧਾ ਕਿਲੋਮੀਟਰ ਸਰਦਾਰ ਲੀਲਾ ਸਿੰਘ ਜੀ ਦੇ ਘਰ ਖੜੀ ਹੈ ਮਸ਼ੀਨ, ਆਪਣੇ ਚਾਚਾ ਜੀ ਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹੰਡਿਆਇਆ ਚੌਂਕ ਤੋਂ ਸਿਰਫ ਅੱਧਾ ਕਿਲੋਮੀਟਰ, ਜਦੋਂ ਪੁਲ ਮੁੱਕਦਾ ਉੱਥੇ ਖੱਬੇ ਹੱਥ ਸੜਕ ਮੁੜਦੀ ਆ ਖੜੌਂਜੇ ਵਾਲੀ, ਸਿੱਧਾ ਸਾਹਮਣੇ ਸੈੱਡ ਦੇ ਵਿੱਚ ਮਸ਼ੀਨ ਖੜੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਆ ਬਾਈ ਜੀ। ਲੈ ਮਿੱਤਰੋ ਬਾਕੀ ਸਕਰੀਨ ਤੇ ਨੰਬਰ ਹੈਗਾ, ਸੰਪਰਕ ਕਰ ਲਿਓ। ਠੀਕ ਹੈ ਬਈ ਲੱਖੀ, ਬਹੁਤ ਬਹੁਤ ਧੰਨਵਾਦ ਬਾਈ ਜੀ, ਗੱਲ ਕਰਕੇ ਵਧੀਆ ਲੱਗਿਆ।
ਓਕੇ ਜੀ, ਓਕੇ ਭਰਾ ਜੀ।
ਚਲੋ ਮਿੱਤਰੋ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।